ਅੱਜ ਪੱਚੀ ਮਈ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੱਚੀ ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ, ਇਸ ਬਾਰੇ ਗੱਲ ਕਰਦੇ ਹਾਂ। ਸਵੇਰ ਵੇਲੇ ਅੱਜ ਵੀ ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੀ ਬੱਦਲਵਾਈ ਦੇਖੀ ਜਾ ਰਹੀ ਹੈ, ਕਿਉਂਕਿ ਕੱਲ੍ਹ ਪੰਜਾਬ ਦੇ ਵਿੱਚ ਦੁਪਹਿਰ ਤੋਂ ਬਾਅਦ ਜਾਂ ਕਹਿ ਲਈਏ ਸ਼ਾਮ ਵੇਲੇ ਵੱਡੀ ਪੱਧਰ 'ਤੇ ਮੀਂਹ, ਹਨੇਰੀ ਅਤੇ ਤੂਫਾਨ ਦਾ ਦੌਰ ਦੇਖਿਆ ਗਿਆ, ਜਿਹੜਾ ਕਿ ਲਹਿੰਦੇ ਵਾਲੇ ਪਾਸੇ ਤੋਂ ਸ਼ੁਰੂ ਹੋਇਆ, ਜਿਹਨੇ ਤਕਰੀਬਨ ਪੰਜਾਬ ਦੇ ਸਾਰੇ ਹੀ ਤੇਈ ਦੇ ਤੇਈ ਜ਼ਿਲ੍ਹੇ ਕਵਰ ਕੀਤੇ, ਜਿਹਦੇ ਵਿੱਚ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਵੀ ਪਿਆ ਅਤੇ ਤੇਜ਼ ਧੂੜ ਭਰੀ ਹਨੇਰੀ ਬਹੁਤ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਚੱਲੀ, ਜਿਸ ਕਰਕੇ ਦਰੱਖਤ, ਖੰਭੇ ਵੱਡੀ ਪੱਧਰ 'ਤੇ ਡਿੱਗੇ ਅਤੇ ਨੁਕਸਾਨ ਕਾਫੀ ਹੋਇਆ। ਸੋ ਜੇਕਰ ਅੱਜ ਦੀ ਗੱਲ ਕਰੀਏ ਤਾਂ ਗਰਮੀ ਤੋਂ ਰਾਹਤ ਮਿਲ ਚੁੱਕੀ ਹੈ ਅਤੇ ਅੱਜ ਪੱਚੀ ਮਈ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਪੱਚੀ ਮਈ ਸਵੇਰ ਵੇਲੇ ਤੋਂ ਹੀ ਪੂਰੇ ਦੀਆਂ ਹਵਾਵਾਂ ਅਜੇ ਵੀ ਚੱਲ ਰਹੀਆਂ ਨੇ। ਹੋ ਸਕਦਾ ਕਿ ਅੱਜ ਵੀ ਦੁਪਹਿਰ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ, ਪਰ ਜਿੰਨਾ ਰਾਤੀ ਤੇਜ਼ ਧੂੜ ਭਰੀਆਂ ਹਨੇਰੀਆਂ ਚੱਲੀਆਂ ਸੀਗੀਆਂ ਜਾਂ ਮੀਂਹ ਪਿਆ, ਉਨੇ ਮੀਂਹ ਦੀ ਸੰਭਾਵਨਾ ਨਹੀਂ ਹੋਵੇਗੀ। ਟੁੱਟਵੇਂ ਜਿਹੇ ਛਰਾਟੇ ਦੁਪਹਿਰ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਅੱਜ ਮੌਸਮ ਸਾਫ਼ ਰਹੇਗਾ। ਅਗਲਾ ਮੀਂਹ ਹਨੇਰੀ ਦਾ ਦੌਰ ਤਕਰੀਬਨ ਇਸ ਮਹੀਨੇ ਦੇ ਅਖੀਰਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਤਕਰੀਬਨ ਅਠਾਈ, ਉਨੱਤੀ, ਤੀਹ ਜਾਂ ਇੱਕ ਇਕੱਤੀ ਤਰੀਕ ਦੇ ਆਸ-ਪਾਸ ਇੱਕ ਪੱਛਮੀ ਸਿਸਟਮ ਆਵੇਗਾ, ਜਿਹੜਾ ਕਿ ਤਕਰੀਬਨ ਪੰਜਾਬ ਦੇ ਬਹੁਤੇ ਹਿੱਸਿਆਂ ਨੂੰ ਪ੍ਰਭਾਵਿਤ ਕਰੇਗਾ। ਜਿਹੜਾ ਰਾਤ ਵਾਲਾ ਮੀਂਹ ਹਨੇਰੀ ਵੀ ਸੀਗਾ, ਉਹਨੇ ਪੰਜਾਬ ਵੀ ਕਵਰ ਕੀਤਾ, ਹਿਮਾਚਲ ਵੀ, ਆਪਣਾ ਰਾਜਸਥਾਨ ਦੇ ਵੀ ਬਹੁਤੇ ਖੇਤਰ, ਹਰਿਆਣਾ ਤਕਰੀਬਨ ਸਾਰਾ ਹੀ, ਯੂਪੀ, ਦਿੱਲੀ ਤੱਕ ਇਸ ਸਿਸਟਮ ਦਾ ਅਸਰ ਦੇਖਣ ਨੂੰ ਮਿਲਿਆ। ਗਰਮੀ ਤੋਂ ਅਗਲੇ ਇੱਕ ਦੋ ਦਿਨ ਰਾਹਤ ਮਿਲੇਗੀ, ਕਿਉਂਕਿ ਪੰਜਾਬ ਦੇ ਸਾਰੇ ਹੀ ਹਿੱਸਿਆਂ ਦੇ ਵਿੱਚ ਮੀਂਹ ਪਿਆ ਹੋਇਆ ਹੈ।